ਜਿਹੜਾ ਰਣਵੀਰ ਦੁਕਾਨ ਦੀ ਉਹ ਦੁਕਾਨ ਦੀ ਮੈਂ
ਉਹ ਪੁਰਾਣੀ ਲੱਗੇ ਹੋਏ ਨੇ ਤਾਂ ਹਨਾ।
ਇਹ ਤਾਂ ਪੁਰਾਣੇ ਲੱਗੀ ਆ।
ਇਹ ਕਿਹਦਾ ਕਮਰਾ?
ਇਹ ਉਹਨਾਂ ਦੀ ਨਹੀਂ ਹੈ।
ਅੱਛਾ, ਤੇਰਾ ਕੀ ਨਾਮ ਹੈ?
ਸੀਮਾ।
ਸੀਮਾ, ਕੀ ਕੰਮ ਕਰਦੇ ਹੋ?
ਮੈਂ ਤਾਂ ਇੱਕ ਘਰਾਂ 'ਚ ਕੰਮ ਕਰਦੀ ਸੀ, ਹੁਣ ਇੱਥੇ ਮਾੜਾ ਮੋਟਾ ਕੰਮ ਕਰ ਲੈਂਦੀ ਜੀ, ਹੋਰ ਕੁਛ ਨਹੀਂ।
ਕਿਹਦੇ ਅੰਡਰ ਕੰਮ ਕਰਦੀ ਆ?
ਮੈਡਮ ਕੋਲ ਨਹੀਂ।
Sir, your name and designation ਜੀ।
S I Jaspal Chand, C I A staff Sangrur.
Sir, ਅੱਜ ਸੰਗਰੂਰ ਦੇ ਅੱਜ ਤੁਸੀਂ ਇੱਕ ਰੇਡ ਮਾਰੀ ਹੈ ਸਰ, ਕਿਸ ਦੇ ਰਿਗਾਰਡਿੰਗ ਮਾਰੀ, ਦੱਸੋਗੇ ਜੀ, ਜਾਣਕਾਰੀ ਦੋਗੇ?
ਇਹ ਸ਼ਿਕਾਇਤਕਰਤਾ ਸੁਖਵਿੰਦਰ ਸਿੰਘ ਨੇ ਇਹਨਾਂ ਦੀ ਕੰਪਲੇਂਟ ਤੇ ਇੱਥੇ ਰੇਡ ਮਾਰੀ ਆ।
ਜੀ ਜੀ
ਬਾਕੀ ਅਸੀਂ ਵੈਰੀਫਾਈ ਕਰਕੇ, ਪੜਤਾਲ ਕਰਕੇ ਜਿਹੜੀ ਕਾਰਵਾਈ ਹੋਊਗੀ, ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਜੀ
ਇੱਥੋਂ ਕੋਈ ਇਹਨਾਂ ਦੇ ਦੱਸਣ ਮੁਤਾਬਕ ਕੋਈ ਮਿਲਿਆ ਨਹੀਂ।
ਅੱਛਾ ਜੀ। ਪਰ ਸਰ, ਇਹਨਾਂ ਵੱਲੋਂ ਇੱਕ ਵੀਡੀਓ ਵੀ ਜਨਤਕ ਕੀਤੀ ਗਈ ਹੈ ਜਿਸ ਦੇ ਵਿੱਚ ਸਾਫ਼ ਉਹ ਦੇਹ ਵਪਾਰ ਦਾ ਅੱਡਾ ਚਲਾ ਰਹੇ ਨੇ, ਗੱਲਬਾਤ ਵੀ ਕੀਤੀ ਗਈ ਹੈ ਉਸ ਦੇ ਵਿੱਚ, ਦਿਖ ਰਿਹਾ ਸਾਫ਼।
ਉਹ ਸਾਰੇ ਪੜਤਾਲ ਕਰਕੇ ਜਿਹੀ ਜਿਹੀ ਕਾਰਵਾਈ ਹੋਊ, ਬਣਦੀ ਕਾਰਵਾਈ ਕੀਤੀ ਜਾਊ।
ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਮੈਂ ਇੱਕ ਸਟਿੰਗ ਆਪਰੇਸ਼ਨ ਕਰਾਇਆ ਸੀਗਾ ਜੀ ਪੁਲਿਸ ਵਾਲਿਆਂ ਰਾਹੀਂ, ਉਹ ਵੀਡੀਓ ਅਸੀਂ ਨੇ ਐਸਐਸਪੀ ਸਾਹਿਬ ਤੱਕ ਪਹੁੰਚਾਈ ਤੀ ਜੀ, ਤੇ ਜੀ ਉਹਨਾਂ ਨੇ ਫਿਰ ਸੀਏ ਸਟਾਫ ਦੀ ਰੇਡ ਵੀ ਕਰਵਾਈ ਜੀ, ਪਰ ਸੀਏ ਸਟਾਫ ਨੂੰ ਉੱਥੇ ਕੋਈ ਨਹੀਂ ਮਿਲਿਆ ਜੀ। ਇੱਕ ਜਨਾਨੀ ਬੈਠੀ ਸੀ ਤੇ ਉਹਨੂੰ ਗ੍ਰਿਫਤਾਰ ਵੀ ਨਹੀਂ ਕੀਤਾ ਜੀ ਉਹਨਾਂ ਨੇ। ਮੈਂ ਮਾਨਯੋਗ ਐਸਐਸਪੀ ਸਾਹਿਬ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਜੀ ਹੱਥ ਜੋੜ ਕੇ ਵੀ ਜਿਹੜੀ ਵੀਡੀਓ ਅਸੀਂ ਨੇ ਬਣਾਈ ਹੋਈ ਹੈ ਜੀ, ਉਹਦੇ ਵਿੱਚ ਸਰੇਆਮ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਜੀ। ਨਾਈਟ ਦੇ ਪੰਜ ਹਜ਼ਾਰ ਰੁਪਈਆ ਉਹ ਮੰਗ ਰਹੀਆਂ ਨੇ ਜਨਾਨੀਆਂ ਜੀ, ਤੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਜੀ। ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕਰ ਰਿਹਾ ਜੀ, ਇਹ ਵੀਡੀਓ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਧੰਨਵਾਦ ਜੀ।
ਬਸ ਤੂੰ ਹੀ ਹੈ ਇਕੱਲੀ, ਹੋਰ ਵੀ ਹੈ?
ਜਿਹੜੇ ਦੇਹ ਵਪਾਰੀਆਂ ਨੇ ਜੀ ਕੋਮਲ ਧੰਦਾ ਚਲਾ ਰਹੀ ਹੈ ਜੀ, ਉਸਨੇ ਮੇਰੀ ਜਨਾਨੀ ਨਾਲ ਜੀ ਮਾਰਕੁੱਟ ਕੀਤੀ, ਮੇਰੇ ਘਰ ਵਾਲੀ ਨਾਲ ਜੀ। ਉਹ ਮੰਜੇ ਤੇ ਪਈ ਆ ਜੀ, ਹੁਣ ਸਾਰੀ ਉਮਰ ਤੁਰ ਨਹੀਂ ਸਕਦੀ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਜੀ ਕਿ ਇਨਸਾਫ ਦੀ ਗੁਹਾਰ ਲਾ ਰਿਹਾ ਜੀ ਕਿ ਸਾਰੀ ਉਮਰ ਇਹ ਹੁਣ ਮੰਜੇ ਤੇ ਪਊਗੀ ਜੀ, ਤੇ ਡੇਢ ਲੱਖ ਰੁਪਇਆ ਹੁਣ ਤਾਈਂ ਸਾਡੇ ਤੇ ਕਰਜ਼ਾ ਚੜ੍ਹ ਚੁੱਕਿਆ ਜੀ। ਮੈਂ ਜਮੀ ਗਰੀਬ ਬੰਦਾ ਜੀ, ਮੈਂ ਇਨਸਾਫ ਦੀ ਮੰਗ ਕਰਦਾ ਐਸਐਸਪੀ ਸਾਹਿਬ ਤੋਂ ਜੀ। ਮੈਂ ਤਾਂ ਇਹੀ ਮੰਗ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸਰਜੀਤ ਸਿੰਘ ਵੀਰ ਜੀ।
ਅ, ਵੀਰ ਜੀ, ਅ, ਤੁਸੀਂ ਇੱਕ ਦੇਹ ਵਪਾਰ ਦਾ ਪਰਦਾਫਾਸ਼ ਕੀਤਾ, ਸਟਿੰਗ ਆਪਰੇਸ਼ਨ ਕੀਤਾ ਸੀ ਤੇ ਉਹ ਵੀਡੀਓ ਤੁਸੀਂ ਐਸਐਸਪੀ ਸਾਹਿਬ ਤੱਕ ਵੀ ਪਹੁੰਚਾਈ।
ਹਾਂਜੀ ਹਾਂਜੀ। ਹਾਂਜੀ।
ਸੋ ਕੀ ਕਾਰਵਾਈ ਹੋਈ ਉਸ ਦੇ ਸੰਬੰਧ ਚ?
ਵੀਰ ਜੀ, ਉੱਥੇ ਸੀਆਈ ਸਟਾਫ ਵਾਲੇ ਗਏ ਸੀਗੇ ਜੀ, ਤੇ ਉੱਥੇ ਹਜੇ ਤੱਕ ਕੋਈ ਨਹੀਂ ਮਿਲਿਆ ਜੀ।
ਹੂੰ
ਤੇ ਅਸੀਂ ਤਾਂ ਐਸਐਸਪੀ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਵੀਡੀਓ ਬਣੀ ਹੋਈ ਹੈ ਜੀ, ਉਹਦੇ ਆਧਾਰ ਤੇ ਜੀ ਪਤਾ ਪਰਚਾ ਦਰਜ ਉਹਨਾਂ ਤੇ ਕੀਤਾ ਜਾਵੇ ਦੋਸ਼ੀਆਂ ਤੇ, ਜਿੰਨੇ ਦੋਸ਼ੀ ਨੇ ਜੀ ਸਾਰੇ ਗ੍ਰਿਫਤਾਰ ਕੀਤੇ ਜਾਣ, ਦੇਹ ਵਪਾਰ ਦਾ ਧੰਦਾ ਉੱਥੇ ਬੰਦ ਕਰਾਇਆ ਜਾਵੇ ਜੀ। ਅਸੀਂ ਤਾਂ ਐਸਐਸਪੀ ਸਾਹਿਬ ਨੂੰ ਮਾਨਯੋਗ ਇਹੀ ਬੇਨਤੀ ਕਰਦੇ ਹਾਂ ਜੀ।
ਠੀਕ ਹੈ। ਸੋ ਤੁਹਾਡੀ ਅ, ਘਰ ਵਾਲੀ ਦੀ ਲੱਤ ਵੀ ਟੁੱਟੀ ਹੋਈ ਹੈ, ਉਸ ਦੇ ਬਾਰੇ ਵੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਤੋੜੀ ਹੈ, ਕੀ ਗੱਲਬਾਤ ਹੈ ਪੂਰੀ ਦੱਸੋਗੇ?
ਵੀਰ ਜੀ, ਮੇਰੇ ਘਰ ਵਾਲੀ ਨੇ ਰਾਣੀ ਕੌਰ ਤੋਂ ਦਸ ਹਜ਼ਾਰ ਰੁਪਏ ਉਧਾਰਾ ਲੈਤਾ ਸੀ ਜੀ, ਕਿਉਂਕਿ ਉਹ ਵਿਆਜ ਤੇ ਪੈਸੇ ਵੀ ਦਿੰਦੇ ਨੇ ਜੀ।
ਹੂੰ ਹੂੰ
ਤੇ ਜੀ ਉਸ ਤੇ ਕਿਸ਼ਤ ਦੇਣ ਗਈ ਸੀ ਮੇਰੇ ਘਰ ਵਾਲੀ ਰਾਣੀ ਕੌਰ ਨੂੰ ਜੀ।
ਹੂੰ
ਉੱਥੇ ਰਾਣੀ ਕੌਰ ਨੂੰ ਉਹ ਕੋਮਲ ਜਨਾਨੀ ਕੁੱਟ ਰਹੀ ਸੀ ਜੀ।
ਹੂੰ
ਜਦ ਵੀਰ ਜੀ ਮੇਰੇ ਘਰ ਵਾਲੀ ਛੁਡਾਉਣ ਲੱਗੀ ਤਾਂ ਰਾਣੀ ਨੇ ਰਾਣੀ ਨੂੰ ਛਡਾਉਣ ਲੱਗੀ ਤਾਂ ਮੇਰੇ ਘਰ ਵਾਲੀ ਨੂੰ ਹੀ ਉਹ ਪੈ ਗਏ। ਕੋਮਲ ਨੇ ਕਿਹਾ ਗੁਰਪ੍ਰੀਤ ਸਿੰਘ ਨੂੰ ਵੀ ਉੱਥੋਂ ਰਾੜ ਲਿਆ ਚੱਕ ਕੇ।
ਹੂੰ ਜੀ,
ਜਦੋਂ ਗੁਰਪ੍ਰੀਤ ਸਿੰਘ ਰਾੜ ਲਿਆਇਆ ਜੀ, ਤਾਂ ਉਸਨੇ ਕੋਮਲ ਜਨਾਨੀ ਨੇ ਜੀ ਮੇਰੇ ਘਰ ਵਾਲੀ ਦੇ ਚੂਲੇ ਤੇ ਹੀ ਰਾੜ ਬਹੁਤ ਬੁਰੀ ਤਰ੍ਹਾਂ ਮਾਰਿਆ ਜੀ, ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਠੀਕ ਹੈ। ਉਹ ਜਿਨ੍ਹਾਂ ਨੇ ਮਾਰੀ ਹੈ, ਉਹ ਦੇਹ ਵਪਾਰ ਦਾ ਅੱਡਾ ਚਲਾਉਂਦੇ ਨੇ ਫਿਰ ਜੀ?
ਹਾਂਜੀ ਹਾਂ ਵੀਰ ਜੀ, ਉਹ ਸਰੇਆਮ ਦੇਹ ਵਪਾਰ ਦਾ ਧੰਦਾ ਚਲਾ ਰਹੇ ਨੇ ਜੀ।
ਉਸ ਤੋਂ ਬਾਅਦ ਹੀ ਤੁਸੀਂ ਫਿਰ ਸਟਿੰਗ ਆਪਰੇਸ਼ਨ ਕੀਤਾ ਉਹਨਾਂ ਦਾ?
ਹਾਂਜੀ, ਉਸ ਤੋਂ ਬਾਅਦ ਵੀਰ ਜੀ ਅਸੀਂ ਨੇ ਸਟਿੰਗ ਆਪਰੇਸ਼ਨ ਕੀਤਾ ਜੀ। ਅਸੀਂ ਤਾਂ ਐਸਐਸਪੀ ਸਾਹਿਬ ਤੇ ਸੀਐਮ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ ਵੀ ਇਹ ਜਿਹੜੀ ਵੀਡੀਓ ਆ ਜੀ, ਇਹਦੇ ਆਧਾਰ ਤੇ ਪਰਚਾ ਦਰਜ ਉਹਨਾਂ ਦੋਸ਼ੀਆਂ ਤੇ ਕੀਤਾ ਜਾਵੇ ਜੀ।
ਹੂੰ ਠੀਕ ਹੈ। ਹੁਣ ਤੁਹਾਡੀ ਘਰ ਵਾਲੀ ਦੀ ਕੀ ਸਥਿਤੀ ਹੈ? ਡਾਕਟਰ ਕੀ ਕਹਿੰਦੇ?
ਮੇਰੇ ਮੇਰੇ ਘਰ ਵਾਲੀ ਦੀ ਸਥਿਤੀ ਵੀਰ ਜੀ, ਅਸੀਂ ਡੇਢ ਮਹੀਨਾ ਹੋ ਗਿਆ ਜੀ ਉੱਥੇ ਆਪਣੇ ਪਟਿਆਲੇ ਹਸਪਤਾਲ 'ਚ ਸੀਗੇ ਰਜਿੰਦਰਾ 'ਚ ਜੀ, ਉਹਨਾਂ ਨੇ ਡਾਕਟਰਾਂ ਨੇ ਜਵਾਬ ਦਿੱਤਾ ਜੀ।
ਹੂੰ।
ਹੁਣ ਮੇਰੇ ਘਰ ਵਾਲੀ ਵੀਰ ਜੀ ਸਾਰੀ ਉਮਰ ਤੁਰ ਨਹੀਂ ਸਕਦੀ। ਮੈਂ ਗਰੀਬ ਬੰਦਾ ਜੀ, ਹੁਣ ਮੈਂ ਦੱਸੋ ਕਿੱਥੋਂ ਇਲਾਜ ਕਰਾਵਾਂ ਜੀ।